ਵਾਹਿਗੁਰੂ ਜੀ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਆਪਾਂ ਲੱਗੇ ਆ ਨਾ ਬਲੌਗ ਸ਼ੁਰੂ ਕਰਨ ਅੱਜ ਦਾ ਬਲੌਗ। ਅੱਜ ਹੁਣ ਸ਼ਾਮ ਦਾ ਟਾਈਮ ਆ ਤੇ ਨਾਲੋਂ ਆਪਾਂ ਨਾਲ ਦੀ ਨਾਲ ਥੋੜਾ ਜਿਹਾ ਕੰਮ ਕਰ ਲਾਂਗੇ, ਨਾਲੇ ਤੁਹਾਡੇ ਨਾਲ ਥੋੜੀਆਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਆ। ਤੇ ਚਲੋ ਹਨਾ, ਪਹਿਲਾਂ ਮੇਰਾ ਫੋਨ ਲੱਗਿਆ ਸੀ ਥੋੜਾ ਚਾਰਜ ਤੇ, ਤੇ ਨਾਲੋਂ ਮੈਂ ਕਿਹਾ ਚਲੋ ਨਾਲ ਦੀ ਨਾਲ ਗੱਲਾਂ ਕਰ ਲਾਂਗੇ, ਨਾਲ ਤੁਹਾਨੂੰ ਸੂਟ ਦੀ, ਕਮੀਜ਼ ਦੀ ਸਟਿਚਿੰਗ ਦੱਸ ਦਾਂਗੇ ਨਾਲ ਹੁੰਦੇ। ਤੇ ਆ ਲੋ ਜੀ, ਦੇਖਿਓ, ਹੁਣ ਆਪਾਂ ਨਾਲ ਹੁੰਦੇ ਨਾਲ ਗਲਾ ਕੱਟ ਲਾਂਗੇ। ਤੇ ਅੱਜ ਮੌਸਮ ਵੀ ਕਹਿ ਲਓ ਬਹੁਤ ਵਧੀਆ ਹਨਾ, ਥੋੜਾ ਜਿਹਾ ਕਿਣਮਿਣ ਜਿਹੀ ਹੋ ਰਹੀ ਹੈ। ਸੁਬਾਹ ਦੀ ਅੱਜ ਮੌਸਮ ਖਰਾਬ ਆ। ਮੈਂ ਸੁਬਾਹ ਦੀ ਬਲੌਗ ਬਣਾਉਣ ਨੂੰ ਦੋ ਤਿੰਨ ਵਾਰ ਸੋਚ ਹਟੀ, ਪਰ ਮੇਰਾ ਨਾ ਟਾਈਮ ਨਹੀਂ ਲੱਗਦਾ, ਤੁਹਾਨੂੰ ਪਤਾ ਹੀ ਆ। ਤੇ ਜਦ ਨੂੰ ਮੈਂ ਬਣਾਉਣ ਲੱਗਦੀ ਹਾਂ, ਕੋਈ ਨਾ ਕੋਈ ਮੇਰਾ ਆ ਕੇ ਗੇਟ ਖੜਕਾ ਦਿੰਦਾ ਕਹਿ ਲਓ। ਤੇ ਹੁਣ ਪਹਿਲਾਂ ਮੈਂ ਕਿਸੇ ਦੀ ਕਰਦੀ ਸੀ ਯੂਨੀਫਾਰਮ ਤਿਆਰ, ਤੇ ਉਹਦੀ ਕਟਿੰਗ ਮੈਂ ਸ਼ਾਰਟ 'ਚ ਪਾਈ ਹੋਈ ਹੈ ਹਨਾ। ਤੇ ਚਲੋ ਮੈਂ ਕਿਹਾ ਕਿ ਤੁਹਾਡੇ ਭੈਣਾਂ ਨਾਲ ਹਨਾ ਉਹਦੀ ਵੀ ਸਟਿਚਿੰਗ ਮੈਂ ਸ਼ੇਅਰ ਕਰੂੰਗੀ, ਪਰ ਮੇਰੇ ਤੋਂ ਕਿਸੇ ਕਾਰਨ ਵਜੋਂ ਨਹੀਂ ਹੋ ਸਕੀ। ਚਲੋ ਆਪਾਂ ਇਹ ਹਨਾ, ਮੈਂ ਕੱਲ੍ਹ ਇਹਦੀ ਸਲਵਾਰ ਤਿਆਰ ਕਰਤੀ ਸੀ, ਕਮੀਜ਼ ਰਹਿ ਗਿਆ ਸੀ। ਤੇ ਮੈਂ ਕਿਹਾ ਚਲੋ ਹੁਣ ਮੈਨੂੰ ਨਾ ਨੀਲਾ ਰੰਗ ਤੁਹਾਨੂੰ ਪਤਾ ਇਸ ਵੇਲੇ ਘੱਟ ਹੀ ਦਿਸਦਾ, ਤੇ ਉਹਦੇ ਨਾਲ ਮੈਂ ਬਾਹਾਂ ਲਾਉਣ ਵਾਲੀਆਂ ਰਹਿ ਗਈਆਂ ਕਮੀਜ਼ ਦੇ ਕੱਲੀਆਂ। ਤੇ ਚਲੋ ਮੈਂ ਕਿਹਾ ਪਹਿਲਾਂ ਮੈਂ ਤਰਪਾਈ ਕਰ ਲੂੰਗੀ, ਨਾਲ ਥੱਲੋਂ ਤਰਪਾਈ ਕਰ ਲੂੰਗੀ, ਤੇ ਉਹ ਮੈਂ ਇਸ ਕਰਕੇ ਹੁਣ ਛੱਡਤਾ। ਮੈਂ ਕਿਹਾ ਚਲੋ ਸੁਬਾਹ ਦੇਖੂੰਗੀ, ਤਰਪਾਈ ਕਰੂੰਗੀ ਉਹਦੀ। ਤੇ ਹੁਣ ਬੱਦਲ ਜਿਹਾ ਸੀ, ਥੋੜਾ ਜਿਹਾ ਬੱਦਲਾਂ ਜਿਹਾ ਨਾਲ ਹਨੇਰਾ ਪੈਣ ਲੱਗ ਗਿਆ ਕੁਛ, ਊਂ ਵੀ ਮੇਰੇ ਇੱਥੇ ਹਨੇਰਾ ਹੀ ਪੈਣ ਲੱਗ ਜਾਂਦਾ। ਉਹਦੇ ਕਰਕੇ ਮੈਂ ਕਿਹਾ ਚਲੋ ਇਹ ਕੱਲ੍ਹ ਦਾ ਕਮੀਜ਼ ਚਲੋ ਪਿਆ, ਇਹ ਮੈਨੂੰ ਸਿਉਣਾ ਸੌਖਾ ਹੋ ਜਾਣਾ ਤੇ ਇਹਦੇ ਆਪਾਂ ਨੂੰ ਰੰਗ ਦਾ ਕੋਈ ਚੱਕਰ ਨਹੀਂ ਪੈਣਾ। ਤੇ ਚਲੋ ਤੇ ਇਹ ਆਪਾਂ ਜੜਤਾ ਗਲਾ, ਬਸ ਇਹਦਾ ਬੈਕ ਸਾਈਡ ਮੇਰਾ ਤਿਆਰ ਕੀਤਾ ਹੋਇਆ, ਗਲਾ ਜੜਿਆ ਹੋਇਆ, ਪਲੋਈਆਂ ਦੇ ਲੀਰਾਂ ਲਾ ਕੇ, ਪਲੋਈਆਂ ਤੇ ਪਲੋਈਆਂ ਵੀ ਤਿਆਰ ਕੀਤਾ, ਸਾਰਾ ਕੰਪਲੀਟ ਕਰ ਪਿਛਲਾ ਪੱਲਾ, ਬਸ ਮੂਹਰਲਾ ਪੱਲਾ ਹੀ ਤਿਆਰ ਕਰਨਾ ਰਹਿੰਦਾ। ਚਲੋ ਮੈਂ ਕਿਹਾ ਨਾਲ ਭੈਣਾਂ ਨਾਲ ਸ਼ੇਅਰ ਕਰ ਲੂੰਗੀ, ਨਾਲ ਮੇਰਾ ਮੁੰਡਾ ਤਾਂ ਤਿਆਰ ਹੋ ਜੂ। ਤੇ ਵੈਸੇ ਮੇਰਾ ਨਵਾਂ ਨਵਾਂ ਚੈਨਲ ਆ, ਮੈਨੂੰ ਇਸ ਚੀਜ਼ ਬਾਰੇ ਹਜੇ ਪਤਾ ਵੀ ਹੈ ਨਹੀਂ ਹਨਾ। ਤੇ ਚਲੋ ਕੋਈ ਬਾਤ ਨਹੀਂ, ਚਲੋ ਕੋਈ ਗੱਲ ਨਹੀਂ, ਨਹੀਂ ਪਤਾ ਹਨਾ, ਤੁਸੀਂ ਭੈਣਾਂ ਮੈਨੂੰ ਕਮੈਂਟ ਕਰਕੇ, ਜਿਹੜੀਆਂ ਭੈਣਾਂ ਵੀਡੀਓ ਪਾਉਂਦੀਆਂ ਰਹਿੰਦੀਆਂ ਨੇ ਕਹਿ ਲਓ, ਜਾਂ YouTube channel, YouTube ਨਾਲ ਹਨਾ ਜੁੜੇ ਹੋਏ ਆ ਭੈਣ ਭਾਈ, ਤੇ ਇਸ ਕਰਕੇ ਮੈਂ ਵਾਰ-ਵਾਰ ਕਹਿੰਦੀ ਹੁੰਦੀ ਵੀ ਮੈਨੂੰ ਕਮੈਂਟ ਕਰਕੇ ਹਨਾ ਦੱਸਿਆ ਜ਼ਰੂਰ ਕਰੋ। ਤੇ ਚਲੋ ਤੁਹਾਡੇ ਦੱਸਣ ਨਾਲ ਨਾ ਮੈਨੂੰ ਥੋੜਾ ਜਿਹਾ ਕਹਿ ਲਓ ਪਤਾ ਲੱਗ ਜਾਂਦਾ ਹਨਾ ਵੀ ਆਪਾਂ ਨੂੰ ਕਿਸੇ ਚੀਜ਼ ਬਾਰੇ, ਕਿ ਜਿਸ ਚੀਜ਼ ਬਾਰੇ ਨਹੀਂ ਵੀ ਪਤਾ ਹੁੰਦਾ ਤੇ ਉਹਦੇ ਬਾਰੇ ਥੋੜਾ ਬਹੁਤਾ ਪਤਾ ਲੱਗ ਜਾਂਦਾ ਤੇ ਬਾਕੀ ਪਤਾ ਲੱਗ ਜਾਂਦਾ। ਤੇ ਮੇਰੇ ਕੋਲ ਇੰਨਾ ਟਾਈਮ ਹੁੰਦਾ, ਵੈਸੇ ਤਾਂ ਮੈਂ ਹਨਾ ਹਰ ਇੱਕ ਵੀਡੀਓ ਦੇਖਦੀ ਹਾਂ, ਜਿਹੜੀਆਂ ਭੈਣਾਂ ਵਲੌਗ ਬਣਾਉਂਦੀਆਂ ਨੇ ਜਾਂ ਕਹਿ ਲਓ ਵਲੌਗ ਪਾਉਂਦੀਆਂ ਨੇ, ਮੈਂ ਉਹਨਾਂ ਦੀ ਹਰ ਇੱਕ ਵੀਡੀਓ ਚੈੱਕ ਕਰਦੀ ਹਾਂ, ਹਰ ਇੱਕ ਦੇਖਦੀ ਹਾਂ। ਤੇ ਮੇਰੇ ਕੋਲ ਰਾਤ ਨੂੰ ਟਾਈਮ ਹੁੰਦਾ।
ਤੇ ਉਹਦੇ ਕਰਕੇ ਮੈਂ ਰਾਤ ਨੂੰ ਨਾ ਟਾਈਮ ਵਿਹਲੀ ਹੋ ਕੇ, ਰੋਟੀ ਰੂਟੀ ਖਾ ਕੇ ਆਪਾਂ ਥੋੜ੍ਹਾ ਟਾਈਮ ਚਲੋ ਮੰਜੇ 'ਤੇ ਪੈਂਦੇ ਹਾਂ ਨਾ, ਲੇਟਦੇ ਮੇਰੇ ਕੋਲ ਉਦੋਂ ਹੀ ਟਾਈਮ ਹੁੰਦਾ, ਮੈਂ ਉਦੋਂ ਹੀ ਚੈੱਕ ਕਰਦੀ ਹਾਂ, ਉਦੋਂ ਹੀ ਮੈਂ ਇੱਕ ਦੋ ਬਲੌਗ ਦੇਖ ਲੈਂਦੀ ਹੁੰਦੀ ਹਾਂ। ਤੇ ਚਲੋ ਮੇਰਾ YouTube ਤੇ ਚੈਨਲ ਹੈ ਨਾ, ਮੈਨੂੰ ਵੱਧ ਤੋਂ ਵੱਧ ਮੈਸੇਜ ਆਉਂਦੇ ਆ ਵੀ ਤੁਸੀਂ ਬਲੌਗ ਵੀ ਪਾਇਆ ਕਰੋ, ਵੀ ਸ਼ਾਰਟ ਤਾਂ ਹੈ ਨਾ ਪਾਉਂਦੇ ਹੋ, ਪਰ ਸ਼ਾਰਟ ਨਾਲ ਤੁਹਾਡੀ ਅਰਨਿੰਗ ਨਹੀਂ ਹੁੰਦੀ। ਕਹਿ ਲਓ ਵੀ ਸ਼ਾਰਟ ਨਾਲ ਆਪਣੇ ਚੈਨਲ ਤਾਂ ਗਲੋ ਕਰਦਾ, ਵਿਊ ਵੀ ਹੁੰਦੇ ਆ, ਬਹੁਤ ਵਧੀਆ ਆਉਂਦੇ ਆ ਤੁਹਾਡੇ ਭੈਣ ਲੱਗਦਾ ਮੈਨੂੰ ਕਹਿ ਲਓ ਭੈਣ ਭਾਈਆਂ ਦੇ ਪਿਆਰ ਦੇ ਸਪੋਰਟ ਨਾਲ ਹੈ ਨਾ ਵਿਊ ਵੀ ਮੇਰੇ ਵਧੀਆ ਆ ਜਾਂਦੇ ਆ ਸ਼ਾਰਟ 'ਤੇ ਹੈ ਨਾ। ਤੇ ਚਲੋ ਸਬਸਕ੍ਰਾਈਬ ਤਾਂ ਹਜੇ ਮੇਰੇ ਬਹੁਤ ਘੱਟ ਨੇ, ਤੇ ਤਕਰੀਬਨ ਕਹਿ ਲਓ ਵੀ ਹਾਲੇ ਤਾਂ ਮੈਂ ਅੱਧ 'ਚ ਵੀ ਨਹੀਂ ਪਹੁੰਚੀ। ਚਲੋ ਕੋਈ ਨਹੀਂ, ਵਾਹਿਗੁਰੂ ਜੀ ਦੀ ਕਿਰਪਾ, ਬਾਬਾ ਜੀ ਨੇ ਤੰਦਰੁਸਤੀ ਬਖਸ਼ੇ ਹੈ ਨਾ ਸਾਰੇ ਭੈਣ ਭਾਈਆਂ ਨੂੰ। ਤੇ ਹਰ ਇੱਕ ਕੰਮ ਨੂੰ ਕਹਿੰਦੇ ਹੁੰਦੇ ਟਾਈਮ ਤਾਂ ਲੱਗਦਾ ਹੀ ਹੈ ਨਾ। ਚਲੋ ਦੇਰ ਨਾਲ ਹੀ ਸਹੀ, ਜਦੋਂ ਆਪਾਂ ਇਸ ਰਸਤੇ 'ਤੇ ਚੱਲ ਹੀ ਪਏ ਹਾਂ, ਵਾਹਿਗੁਰੂ ਆਪੇ ਸਫਲ ਕਰੂ, ਕਹਿੰਦੇ ਹੁੰਦੇ ਆ। ਤੇ ਮੈਂ ਆ ਦੇਖੋ ਗਲਾ ਹੋ ਗਿਆ ਰੈਡੀ, ਤੇ ਉਹਨਾਂ ਦੀ ਚੋਇਸ ਸੀ ਵੀ ਸਾਡੇ ਵੀ ਗਲਾ ਪਾਇਓ, ਜਿਨ੍ਹਾਂ ਦਾ ਸੂਟ ਆ, ਉਹ ਕਹਿੰਦੇ ਸੀ ਸਾਡੇ ਵੀ ਗਲਾ ਪਾਇਓ, ਤੇ ਵੀ ਗਲੇ ਨਾਲ ਮੇਰੀ ਫਿਟਿੰਗ ਬਹੁਤ ਵਧੀਆ ਵਧੀਆ ਆਉਂਦੀ ਹੈ ਤੁਹਾਡੀ ਬਣਾਈ ਹੋਈ। ਤੇ ਇਸ ਕਰਕੇ ਮੈਂ ਅੱਜ ਇਹਨਾਂ ਦੇ ਪਾਏ ਵੀ ਗਲਾ। ਵੈਸੇ ਤਾਂ ਮੈਂ ਗੋਲ ਗਲਾ ਹੀ ਜ਼ਿਆਦਾ ਪਾਉਂਦੀ ਹਾਂ, ਕਿਉਂਕਿ ਅੱਜ ਕੱਲ੍ਹ ਗੋਲ ਗਲਾ ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ। ਤੇ ਫਿਰ ਮੈਂ ਇਹ ਇੱਕ ਦੋ ਗਾਹਕ ਇੱਦਾਂ ਦੇ ਵੀ ਆ ਜਿਹੜੇ ਨਾ ਕਹਿ ਲਓ ਆਪਣੀ ਪਸੰਦ ਦੇ ਗਲੇ, ਜਿਵੇਂ ਕਈਆਂ ਨੂੰ ਚੌਰਸ ਜ਼ਿਆਦਾ ਪਸੰਦ ਹੈ, ਕਈਆਂ ਨੂੰ ਸਵੀਟ ਹਾਰਟ ਜਿਹਨੂੰ ਕਹਿ ਦਿੰਦੇ ਆ ਪਾਨ ਪੱਤਾ ਗਲਾ ਹੈ ਨਾ, ਉਹ ਪਸੰਦ ਹੈ, ਕਈਆਂ ਨੂੰ ਇਹ ਵੀ ਸ਼ੇਪ। ਤਾਂ ਫਿਰ ਮੈਂ ਇਹ ਪੈਕਟ ਨਾ ਮੈਂ ਅੱਡ ਸਪੈਸ਼ਲ ਲੈ ਕੇ ਆਉਂਦੀ ਹੁੰਦੀ ਹਾਂ ਉਹਨਾਂ ਲਈ। ਕਹਿ ਲਓ ਪੰਜ ਪੰਜ ਸੱਤ ਸੱਤ ਗਲਿਆਂ ਦਾ ਬਣਾ ਕੇ ਮੈਂ ਇੱਕ ਪੂਰਾ ਪੈਕਟ ਲੈ ਆਉਂਦੀ ਹੁੰਦੀ ਹਾਂ। ਤੇ ਖਾਸ ਉਹਨਾਂ ਵਾਸਤੇ ਜਿਹੜੇ ਮੇਰੇ ਗਾਹਕ ਇਹ ਗਲੇ ਪਾਉਂਦੇ ਆ। ਬਾਕੀ ਤਾਂ ਸਾਰੇ ਗੋਲ ਹੀ ਚੱਲਦੇ ਆ, ਬਸ ਵਿੱਚ ਵਿੱਚ ਹੈਗੇ ਇੱਕ ਦੋ ਕਹਿ ਲਓ। ਬਾਕੀ ਜੇ ਮੇਰੇ ਕੋਲ ਕਈ ਵਾਰ ਗਲਾ ਨਹੀਂ ਵੀ ਹੁੰਦਾ ਕੋਈ ਹੈ ਨਾ, ਐਟ ਅ ਟਾਈਮ ਬਣਾਉਣਾ ਪੈ ਜਾਂਦਾ, ਤਾਂ ਫਿਰ ਮੈਂ ਉਹ ਬੁਕਰਮ 'ਚੋਂ ਕਟਿੰਗ ਕਰ ਲੈਂਦੀ ਹਾਂ। ਤੇ ਚਲੋ ਉਹ ਮੇਰੀ ਸ਼ਾਰਟ 'ਚ ਵੀਡੀਓ ਪਾਈ ਹੋਈ ਆ ਗਲੇ ਦੀ ਕਟਿੰਗ ਦੀ। ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਗਲਾ, ਡਿਜ਼ਾਈਨ ਦੀ ਕਟਿੰਗ ਗਲੇ ਦੀ ਹੈ ਨਾ, ਕਹਿ ਲਓ ਕਈ ਵਾਰ ਆਪਣੇ ਕੋਲ ਐਟ ਅ ਟਾਈਮ ਨਹੀਂ ਹੁੰਦਾ ਨਾ, ਜਿਵੇਂ ਹੁਣ ਆਪਾਂ ਪਿੰਡ 'ਚ ਰਹਿੰਦੇ ਹਾਂ, ਪਿੰਡ 'ਚ ਹਰ ਇੱਕ ਚੀਜ਼ ਨਹੀਂ ਮਿਲਦੀ ਕਹਿ ਲਓ।
ਨਹੀਂ ਮਿਲਦੀ। ਉਹਦੇ ਕਰਕੇ ਆਪਾਂ ਨੂੰ ਨਾ ਕਈ ਵਾਰ ਇੱਦਾਂ ਟਾਈਮ ਹੋ ਜਾਂਦਾ ਕਿ ਆਪਾਂ ਸੂਟ ਵੀ ਦੇਣਾ ਹੁੰਦਾ ਤੇ ਆਪਾਂ ਨੂੰ ਕੋਲ ਉਹ ਗਲਾ ਨਹੀਂ ਹੁੰਦਾ ਜਿਹੜਾ ਅਗਲਾ ਬਣਾਉਣ ਨੂੰ ਕਹਿ ਦਿੰਦਾ, ਤਾਂ ਫਿਰ ਮੈਂ ਉਹ ਹਰ ਇੱਕ ਗਲਾ ਬੁਕਰਮ 'ਚ ਕਟਿੰਗ ਕਰਦੀ ਹਾਂ, ਹੈ ਨਾ। ਉਹਦੇ ਕਰਕੇ ਆਪਣੀ ਕਿੰਨੀ ਬੁਕਰਮ ਖਰਾਬ ਹੋ ਜਾਂਦੀ ਹੈ, ਤੇ ਫਿਰ ਹੁਣ ਉੱਥੇ ਆਪਣੀ ਮਜਬੂਰੀ ਹੋ ਜਾਂਦੀ ਹੈ, ਹੈ ਨਾ। ਚਲੋ ਮਜਬੂਰੀ ਐ ਹੁੰਦੀ, ਆਪਾਂ ਨੂੰ ਸੂਟ ਵੀ ਦੇਣਾ ਹੁੰਦਾ ਤੇ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਤੇ ਫਿਰ ਆਪਾਂ ਨੂੰ ਜ਼ਿਆਦਾਤਰ ਐਂ ਹੁੰਦਾ, ਉਹਦੇ ਵਿੱਚ ਐਂ ਹੁੰਦਾ ਵੀ ਆਪਾਂ ਨੂੰ ਸੂਟ ਦੇਣਾ ਜ਼ਰੂਰੀ ਹੈ। ਜਦੋਂ ਆਪਾਂ ਕਹਿੰਦੇ ਕੋਈ ਕੰਮ ਕਰਨ ਲੱਗ ਜਾਂਦੇ, ਤਾਂ ਫਿਰ ਆਪਣਾ ਉਹ ਕੰਮ ਕਿਸੇ ਵੀ ਹਾਲਤ 'ਚ ਆਪਾਂ ਨੂੰ ਹੁੰਦਾ ਵੀ ਰੁਕਣਾ ਨਹੀਂ ਚਾਹੀਦਾ, ਹੈ ਨਾ। ਆਪਣੇ ਇੱਕ ਉਹਨਾਂ ਨੇ ਤਾਂ ਆਪਾਂ ਨੂੰ ਸੂਟ ਦਿੱਤਾ ਸਿਲਾਈ ਕਰਨਾ, ਤੇ ਇਹਦੇ 'ਚ ਹੁਣ ਆਪਾਂ ਨੇ ਦੇਖਣਾ ਵੀ ਆਪਣੇ ਕੋਲ ਟਾਈਮ ਨਹੀਂ ਸੀ, ਹੈ ਨਾ, ਜਾਣ ਦਾ, ਚੱਲ ਕਹਿ ਲਓ ਵੀ ਜਾਂ ਆਪਣੇ ਕੋਲ ਗਲਾ ਨਹੀਂ ਇਸ ਟਾਈਮ ਨਹੀਂ ਹੈਗਾ, ਤੇ ਹੁਣ ਆਪਾਂ ਇਸ ਟਾਈਮ 'ਤੇ ਨਾ ਤਾਂ ਅਗਲੇ ਨੂੰ ਨਾ ਵਾਪਸ ਕਰ ਸਕਦੇ ਹਾਂ ਸੂਟ ਆਪਾਂ ਤਿਆਰ ਦੇਣਾ, ਉਹਦੇ 'ਚ ਆਪਣਾ ਹੀ ਨੁਕਸਾਨ ਆ, ਉਹਨਾਂ ਦਾ ਤਾਂ ਕੋਈ ਨਹੀਂ। ਉਹਨਾਂ ਨੇ ਤਾਂ ਅਗਲੇ ਨੇ ਕਹਿ ਦੇਣਾ ਵੀ ਤੁਸੀਂ ਸਾਨੂੰ ਪਹਿਲਾਂ ਹੀ ਦੱਸ ਦਿੰਦੇ। ਇਸ ਕਰਕੇ ਇਹ ਆਪਾਂ ਨੇ ਸੋਚਣਾ ਵੀ ਆਪਾਂ ਨੂੰ ਕਿੱਥੇ ਫਾਇਦਾ ਤੇ ਕਿੱਥੇ ਨੁਕਸਾਨ ਆ, ਤੇ ਉਹਦੇ ਕਰਕੇ ਫਿਰ ਆਪਾਂ ਕਿਸੇ ਵੀ ਤਰ੍ਹਾਂ ਉਹਨਾਂ ਦਾ ਸੂਟ ਤਿਆਰ ਕਰਕੇ ਦੇਣਾ ਹੀ ਹੁੰਦਾ। ਤੇ ਉਹਦੇ ਵਿੱਚ ਮੈਂ ਨਹੀਂ ਲੈਂਦੀ ਕੋਈ ਰਿਸਕ। ਕਰ ਦਿੰਦੇ ਹਾਂ ਬੁਕਰਮ ਚੋਂ ਕਟਿੰਗ, ਕੋਈ ਗੱਲ ਨਹੀਂ। ਤੇ ਇਹ ਨਾ ਮੈਨੂੰ ਥੋੜ੍ਹੀ ਇੱਥੇ ਕਾਟ ਘੱਟ ਲੱਗਦੀ ਸੀ, ਤੇ ਇਹ ਥੋੜ੍ਹਾ ਕੱਪੜਾ ਇੱਦਾਂ ਦਾ ਹੀ ਹੈ ਲਫਨ ਜਿਹੇ ਵਾਲਾ, ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਪਾਈ ਦਿੰਦੀ ਹਾਂ। ਲਓ ਜੀ। ਮਸ਼ੀਨ ਦੀ ਵੀ ਮੇਰੇ ਸੂਈ ਭੁਰੀ ਲੱਗਦੀ ਹੈ ਮੈਨੂੰ ਥੋੜ੍ਹੀ ਜਿਹੀ, ਤੇ ਸੂਈ ਚ ਬਦਲਣ ਵਾਲੀ ਹੈ ਮੇਰੀ ਮਸ਼ੀਨ ਦੀ, ਹੁਣ ਸਵੇਰੇ ਦੇਖਾਂਗੇ। ਚਲੋ ਇਹ ਆਪਾਂ ਇੱਦਾਂ ਹੀ ਤਿਆਰ ਕਰਦੇ ਹਾਂ। ਤਕਰੀਬਨ ਟਾਈਮ ਵੀ 6:30, 6:45 ਦਾ ਹੋਇਆ ਪਿਆ। ਤੁਹਾਨੂੰ ਪਤਾ ਇੱਥੇ ਜਾ ਕੇ ਨਾ ਹਨੇਰਾ ਇੱਕੋ ਲਖਤ ਹੀ ਹੋ ਜਾਂਦਾ, ਤੇ ਮੈਨੂੰ ਐ ਵੀ ਚਲੋ ਇਹ ਮੇਰਾ ਵਿਚਾਲੇ ਨਾ ਰਹਿ ਜੇ, ਇਹ ਤਾਂ ਮੈਂ ਕੰਪਲੀਟ ਪੂਰਾ ਕਰਾਂ। ਤੇ ਕਿਉਂਕਿ ਸਵੇਰੇ ਤਾਂ ਨਾ ਮੇਰੇ ਤੋਂ ਕੋਈ ਕੰਮ ਹੀ ਨਹੀਂ ਹੁੰਦਾ, ਕਹਿ ਲਓ 2, 1:30 ਵਜੇ ਤੱਕ। 1:30 ਵਜੇ ਮੇਰੀ ਬੇਟੀ ਆਉਂਦੀ ਹੈ ਇੱਕ, ਤਾਂ ਮੇਰਾ ਜਾ ਕੇ ਕੋਈ ਕੰਮ ਹੁੰਦਾ। ਮੇਰਾ ਬੇਬੀ ਵਾਰ ਵਾਰ ਉੱਠ ਜਾਂਦਾ, ਕਹਿ ਲਓ ਟਿਕਦਾ ਨਹੀਂ। ਹੁਣ ਉਹ ਥੋੜ੍ਹਾ ਥੋੜ੍ਹਾ ਰੋੜਨ ਲੱਗ ਗਿਆ, ਉਹਦੇ ਕਰਕੇ ਮੈਨੂੰ ਬਹੁਤ ਦਿੱਕਤ ਆਉਂਦੀ ਹੈ। ਜੇ ਮੈਂ ਉਹਨੂੰ ਬਿਠਾਉਂਦੀ ਹਾਂ ਮੰਜੇ ਤੋਂ ਤਾਂ ਉਹ ਭੱਜਦਾ ਨੀਚੇ ਨੂੰ, ਨਾ ਉਹ ਮੰਜੇ ਤੇ ਬੈਠਦਾ, ਜੇ ਥੱਲੇ ਬਿਠਾਉਂਦੀ ਹਾਂ ਤਾਂ ਖੜ੍ਹਾ ਹੋ ਜਾਂਦਾ, ਤੇ ਕੋਈ ਨਾ ਕੋਈ ਲੈ ਕੇ ਕਹਿ ਲਓ ਕੋਈ ਚੀਜ਼ ਮੂੰਹ 'ਚ ਪਾ ਲੈਂਦਾ ਚੱਕ ਕੇ। ਤੁਹਾਨੂੰ ਪਤਾ ਅੱਜ ਕੱਲ੍ਹ ਮੌਸਮ ਬਰਸਾਤਾਂ ਦਾ ਚੱਲ ਰਿਹਾ ਤੇ ਹਨਾ ਹਰ ਇੱਕ ਚੀਜ਼ ਦਾ ਬੜਾ ਧਿਆਨ ਰੱਖਣਾ ਪੈਂਦਾ, ਤੇ ਉਹਦੇ ਕਰਕੇ ਮੈਂ ਕੋਈ ਰਿਸਕ ਨਹੀਂ ਲੈਂਦੀ। ਮੈਨੂੰ ਐਂ ਆ ਵੀ ਜੇ ਬੱਚਾ ਬਿਮਾਰ ਹੋ ਗਿਆ ਨਾ, ਸਾਰੇ ਜਾਣੇ ਮੁਸੀਬਤ ਪੈ ਜਾਂਦੀ ਹੈ। ਤੇ ਇਸ ਕਰਕੇ ਮੈਨੂੰ ਉਹਨੂੰ ਧਿਆਨ ਦੇਣਾ ਬਹੁਤ ਜ਼ਰੂਰੀ ਹੋ ਜਾਂਦਾ, ਉਦੋਂ ਮੈਨੂੰ ਕੰਮ ਫਿਰ ਛੱਡਣਾ ਪੈਂਦਾ।
ਤੇ ਜਦ ਨੂੰ ਮੈਂ ਸੋਚਦੀ ਹਾਂ ਵੀ ਚਲ ਸਮਾਇਆ, ਮਾੜਾ ਮੋਟਾ ਕੁਛ ਕੰਮ ਕਰਦੀ ਹਾਂ, ਜਦ ਨੂੰ ਮੈਂ ਇੰਨੇ ਕਟਿੰਗ ਵਗੈਰਾ ਕੁਛ ਕਰਦੀ ਹਾਂ ਤੇ ਜਦ ਨੂੰ ਫੇਰ ਉਹ ਉੱਠ ਜਾਂਦਾ ਸੋ ਕੇ। ਤੇ ਤੁਹਾਨੂੰ ਪਤਾ ਅੱਜ ਕੱਲ੍ਹ ਬੱਚੇ ਦੀ ਨੀਂਦ ਵੀ ਇੰਨੀ ਕੁ ਹੁੰਦੀ ਹੈ ਹਨਾ, ਬੱਚੇ, ਛੋਟੇ ਬੱਚੇ ਦੀ, ਕਦੇ ਸੌ ਗਿਆ, ਕਦੇ ਉੱਠ ਗਿਆ। ਤੇ ਉਹਦੇ ਕਰਕੇ ਮੇਰੇ ਤੋਂ ਨਾ ਵਲੌਗ ਬਹੁਤ ਮੁਸ਼ਕਲ ਨਾਲ ਬਣਦਾ, ਮੈਂ ਬੜੀ। ਲਓ ਜੀ, ਇਹ ਆਪਾਂ ਲੱਗੇ ਆ ਨਾ ਫਿਟਿੰਗ ਦੀ ਸਲਾਈਆਂ ਲਾਉਣ ਹੁਣ। ਤੇ ਆਹ ਆਪਾਂ ਲਾਉਂਦੇ ਫਿਟਿੰਗ ਦੀ ਸਲਾਈਆਂ। ਇਹ ਨਾ ਕਾਟਨ ਦਾ ਕੱਪੜਾ ਜਿੱਥੇ ਚਿੰਬੜ ਜੇ, ਬਸ ਜਿੱਥੇ ਟਿਕ ਜੇ ਉੱਥੇ ਟਿਕ ਜਾਂਦਾ। ਕਈ ਕੱਪੜੇ ਇੱਦਾਂ ਦੇ ਹੁੰਦੇ ਆ ਕਿ ਖੜਨ 'ਚ ਹੀ ਨਹੀਂ ਆਉਂਦੇ, ਕਈ ਇੱਦਾਂ ਦੇ ਨਾਲ ਹੀ ਚਿੰਬੜੀ ਜਾਂਦੇ ਆ। ਲਓ ਜੀ, ਆਪਾਂ ਫਿਟਿੰਗ ਦੀ ਸਲਾਈਆਂ ਲਾਤੀਆਂ ਤੇ ਹੁਣ ਆਪਾਂ ਹਨਾ ਇਹਦੇ ਲਾਵਾਂਗੇ ਬਾਹਾਂ। ਪਹਿਲਾਂ ਮੈਂ ਬਾਹਾਂ ਤਰਪਾਈ ਕਰਨਾ। ਚਲੋ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।